ਸਭ ਤੋਂ ਵੱਡੀ ਮੈਨੂੰ ਖੁਸ਼ੀ ਉਦੋਂ ਹੋਈ ਸੀ ਜਦੋਂ OTT launch ਹੋ ਗਿਆ ਸੀ ਪੰਜਾਬੀ ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਸਿਨੇਮਾ ਦੇ ਵਿੱਚ ਪਹੁੰਚਣਾ ਬਹੁਤ ਵੱਡੀ ਗੱਲ ਹੁੰਦੀ ਸੀ, ਬਹੁਤ ਜ਼ਿਆਦਾ ਪੈਸਾ ਚਾਹੀਦਾ ਤੁਸੀਂ, ਹੈ ਨਾ।
ਹਾਂਜੀ ਜੀ ਜੀ ਜੀ
ਮੈਂ ਸਭ ਤੋਂ ਪਹਿਲਾਂ ਕੀਤੀ ਸੀਗੀ ਚੌਪਾਲ ਲਈ ਪਲੀਜ਼ ਕਿਲ ਮੀ ਲਿਖੀ ਸੀਗੀ ਤੇ ਉਹਦੇ 'ਚ ਕੰਮ ਵੀ ਕੀਤਾ ਸੀ।
ਹਾਂਜੀ।
ਬਸ ਉੱਥੋਂ ਸ਼ੁਰੂਆਤ ਹੋਈ ਤੇ ਫਿਰ ਵੱਧਦਾ ਗਿਆ। ਉਦੋਂ ਉਹੀ ਦੌਰ ਸੀ ਜਦੋਂ ਵਾਕਈ ਹੀ ਇੰਡਸਟਰੀ ਵੱਧਦੀ ਜਾ ਰਹੀ ਸੀਗੀ, ਪਰ ਜਿਵੇਂ ਜਿਵੇਂ ਹੌਲੀ ਹੌਲੀ ਸਟੈਪ ਵਾਈਜ਼ ਇਹ ਮੈਚਿਓਰ ਹੋ ਰਹੀ ਹੈ, ਮੈਂ ਉਦੋਂ ਤੋਂ ਬਹੁਤ ਖੁਸ਼ ਹਾਂ। ਮੈਚਿਓਰ ਸਬਜੈਕਟ ਆ ਰਹੇ ਨੇ। ਹੁਣ ਤੁਸੀਂ ਅੱਜ ਕੱਲ੍ਹ ਫਿਲਮਾਂ ਦੇਖੋ, ਹਨਾ, ਕਿੱਡੀਆਂ ਮੈਚਿਓਰ, ਨਾਨਕ ਨਾਮ ਜਹਾਜ਼, ਅਕਾਲ, ਤੇ ਮਤਲਬ ਮੈਂ ਤਾਂ ਇੰਨਾ ਕੁ ਖੁਸ਼ ਹੁੰਦਾ ਨਾ ਇਹਨਾਂ ਚੀਜ਼ਾਂ ਨੂੰ ਦੇਖ ਕੇ ਵੀ ਸਾਡਾ ਸਿਨੇਮਾ ਦਾ ਜਿਹੜਾ ਕੈਨਵਸ ਉਹ ਵੱਡਾ ਹੁੰਦਾ ਜਾ ਰਿਹਾ। ਸਿਖਾਉਣ ਵਾਲੀ ਚੀਜ਼ ਸੀ, ਉਹ ਅਸੀਂ ਨਾ ਐਕਟਿੰਗ ਸਿਖਾਈ, ਨਾ ਕੰਮ ਕਿੱਦਾਂ ਕਰਨਾ ਇਹ ਸਿਖਾਇਆ। ਦੋ ਚੀਜ਼ਾਂ, ਸਮਾਜ ਨਾਲ ਵਰਤਣਾ ਕਿਵੇਂ ਆ, ਲੋਕਾਂ ਨਾਲ ਟਰੀਟ ਕਿਵੇਂ ਕਰਨਾ। ਤੂੰ ਐਕਟਰ ਹੈ, ਇਹਦੇ 'ਚ ਕਿਸੇ ਦਾ ਕੋਈ ਕਿਸੇ ਨੂੰ ਤੂੰ ਨੀਵਾਂ ਨਹੀਂ ਕਰਦਾ। ਇਹ ਅੱਜ ਵੀ ਪਾਰਕ 'ਚ ਉੱਦਾਂ ਹੀ ਬੱਚਿਆਂ ਨਾਲ ਖੇਡਦੀ ਹੈ ਜਿੱਦਾਂ ਬੱਚੇ ਖੇਡਦੇ ਨੇ। ਇਹ ਅੱਜ ਵੀ ਸਕੂਲ 'ਚ ਇੱਕ ਨਾਰਮਲ ਸਟੂਡੈਂਟ ਦੀ ਤਰ੍ਹਾਂ ਰਹਿੰਦੀ ਹੈ। ਜੇ ਇਹਨੂੰ ਟੀਚਰ ਜ਼ਿਆਦਾ ਟਰੀਟਮੈਂਟ ਦੇਣ, ਮੈਂ ਘਰੇ ਪਹੁੰਚ ਜਾਂਦਾ ਉਹਨਾਂ ਨੂੰ, ਮੇਰੇ ਬੱਚੇ ਨੂੰ ਟਰੀਟਮੈਂਟ ਨਾ ਇੰਨਾ ਨਾ ਦਿਓ, ਜੋ ਸਟੂਡੈਂਟ ਨੂੰ ਰੂਲ ਨੇ ਸਾਰਿਆਂ ਲਈ ਉਹ ਇਹਦੇ ਲਈ ਨੇ।
ਤੇ ਮੈਂ ਪਾਪਾ ਸਮਝ ਕੇ ਤਾਂ ਕਦੇ ਕੀਤਾ ਹੀ ਨਹੀਂ ਇਹਨੂੰ। ਐਂਡ ਸੈੱਟ 'ਤੇ ਵੀ ਅਸੀਂ ਜਦੋਂ ਇੱਕ ਦੂਜੇ ਸਾਡਾ ਇੱਕ ਸੀਨ ਹੁੰਦਾ ਸੀ ਤਾਂ ਮੈਨੂੰ ਕਦੇ ਫੀਲ ਹੀ ਨਹੀਂ ਆਈ ਕਿ ਮੇਰੇ ਪਾਪਾ ਨੇ, ਤੇ ਹਮੇਸ਼ਾ ਉਹ ਵਿਕਰਮ ਸਰ ਪੀਟੀ ਟੀਚਰ ਵਾਲੀ ਫੀਲ ਆਈ ਆ। ਸੋ ਯਾ।
ਤੁਸੀਂ ਆਪਣਾ ਕੰਮ ਕਰਦੇ ਹੋ, ਮੈਂ ਆਪਣਾ ਕੰਮ ਕਰਦਾ, ਇਹ ਆਪਣਾ ਕੰਮ ਕਰਦੀ। ਅੱਜ ਇਹ 40 ਕੁ ਫਿਲਮਾਂ ਕਰ ਚੁੱਕੀ ਹੈ, ਇਹਨੂੰ ਫੁੱਲ ਟਰੀਟਮੈਂਟ ਮਿਲਦਾ। ਮੈਨੂੰ ਸਿਰਫ ਇੰਨਾ ਕਹਿਣਾ ਵੀ ਸਾਡੇ ਘਰ ਦਾ ਗੁਜ਼ਾਰਾ ਜਿਹੜਾ ਉਹ ਐਕਟਿੰਗ ਕਰਕੇ ਚੱਲਦਾ ਤੇ ਇੱਕ ਦੁਕਾਨਦਾਰ ਦਾ ਗੁਜ਼ਾਰਾ ਉਹਦੇ ਦੁਕਾਨ ਤੇ ਸਮਾਨ ਵੇਚ ਕੇ ਚੱਲਦਾ, ਇੰਨਾ ਕੀ ਫਰਕ ਆ। ਅੱਛਾ, ਹੁਣ ਪਿਛਲੇ 2-3 ਸਾਲਾਂ ਤੋਂ ਮੈਥ ਦਾ ਨਾਮ ਸੁਣਦੇ ਹੀ ਇਹਨੂੰ ਤਰੇਲੀਆਂ ਆਉਣ ਲੱਗ ਜਾਂਦੀਆਂ, ਪਤਾ ਨਹੀਂ ਕੀ ਗੱਲ। ਤੇ ਅੱਛਾ, ਇਹ ਹਾਲ ਸਾਡੇ ਟਾਈਮ ਵੀ ਹੁੰਦਾ ਸੀ ਬੱਚਿਆਂ ਦਾ, ਮੈਥ ਮਤਲਬ ਸਾਰਿਆਂ ਲਈ ਅਲਫੇ ਬੀਟੇ ਗਾਮੇ ਜਾਂ ਫਾਰਮੂਲੇ ਸਾਰਿਆਂ ਲਈ, ਪਰ ਮੇਰਾ ਫੇਵਰੇਟ ਸਬਜੈਕਟ ਰਿਹਾ। ਆਉਣ ਵਾਲੇ 5 ਸਾਲ ਬਾਅਦ ਸਾਡੀ ਜਨਰੇਸ਼ਨ ਜਾਂ ਸਾਡਾ ਜਿਹੜਾ ਚੌਗਿਰਦਾ ਐਡਾ ਕੁ ਘੈਂਟ ਹੋਊਗਾ ਕਿ ਸਾਨੂੰ ਸਾਰੇ ਵਧੀਆ ਵਧੀਆ ਜਨਰੇਸ਼ਨ ਮਿਲੂਗੀ ਤੇ ਗਾਂਹ ਤਾਂ ਫਿਰ ਤਰੱਕੀ ਤਾਂ ਇਹਨਾਂ ਨੇ ਕਰਨੀ ਹੈ ਨਾ ਜੀ।
ਹਾਂਜੀ, ਦੇਖੋ ਕੁੜੀ ਸਾਇੰਸ 'ਚ ਇੰਗਲਿਸ਼ ਕਿੰਨੀ ਵਧੀਆ ਹੈ, ਸਾਇੰਸ ਯਾਰ।
ਹਾਂ, ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਆਪਕੋ ਹਾਂ
ਹੁਣ ਤੁਸੀਂ ਪਰ ਮੈਥ ਹੀ ਲੈ ਕੇ ਆਣਾ ਹੈ, ਤੁਸੀਂ ਪੀਟੀ ਮੀਟ ਬਣਾਤੀ ਹੈ।
ਸਾਨੂੰ ਇਹ ਦੇਖੋ ਜੀ, ਆਪਾਂ ਤਾਂ ਉਹ ਚੀਜ਼ ਟਾਰਗੇਟ ਕਰਨੀ ਹੈ ਜਿਹੜੀ ਕਮੀ ਹੈ। ਖੂਬੀਆਂ ਤਾਂ ਹੈਗੀਆਂ ਹੀ ਨੇ, ਉਹ ਤਾਂ ਭਰਤੀਆਂ ਵਾਹਿਗੁਰੂ ਨੇ ਭਰਤੀਆਂ ਜਾਂ ਅਸੀਂ ਨਾਲ ਰਲ ਕੇ ਭਰਤੀਆਂ। ਅਸੀਂ ਦੂਰ ਕਰਨੀਆਂ ਨੇ ਕਮੀਆਂ ਬੱਚਿਆਂ ਦੀਆਂ। ਪਰ ਬਹੁਤ ਨੇ ਯਾਰ ਇਹਨਾਂ ਕੋਲੇ, ਕਿੰਨੀਆਂ ਗੱਲਾਂ ਨੇ ਯਾਰ ਇਹਨਾਂ ਕੋਲੇ, ਕਿੰਨੀਆਂ ਗੱਲਾਂ ਨੇ, ਹਨਾ। ਰੋਟੀ ਖਾਈ ਜਾਣੀ ਗੱਲਾਂ ਗੱਲਾਂ, ਇਹਦੇ ਸਕੂਲ ਦੀਆਂ ਗੱਲਾਂ ਨਹੀਂ ਮੁੱਕਦੀਆਂ। ਫਿਰ ਇਹਨੂੰ ਕਹਿੰਦੇ ਯਾਰ ਬਸ ਯਾਰ ਸਾਡੀ ਵੀ ਸੁਣ ਲੈ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਬੜੀ ਹੀ ਮਜ਼ੇਦਾਰ ਜੀ ਜਿਹੜੀ ਹੈ ਵੈਬ ਸੀਰੀਜ਼ ਜਲਦ ਹੀ ਜਿਹੜੀ ਹੈ ਤੁਹਾਨੂੰ ਸਾਰਿਆਂ ਨੂੰ YouTube ਤੇ ਵੇਖਣ ਨੂੰ ਮਿਲੇਗੀ। ਮੈਂ ਗੱਲ ਕਰ ਰਹੀ ਹਾਂ stu teens ਟੋਲਾ ਯਾਰਾਂ ਦਾ।
ਟੋਲਾ ਯਾਰਾਂ ਦਾ।
ਸੋ ਮੇਰੇ ਨਾਲ ਹੈ ਜੀ ਵਿਕਰਮ ਚੌਹਾਨ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਤੇ ਰਾਈਟਰ ਵੀ ਨੇ ਇਸ ਵੈਬ ਸੀਰੀਜ਼ ਦੇ, ਤੇ ਸਾਡੀ ਪਿਆਰੀ ਜੀ ਜਿਹੜੀ ਕੁੜੀ ਹੈ ਟੈਲੈਂਟਡ ਜੀ, ਸੋ ਦਿਲਨੂਰ। ਸੋ ਦਿਲਨੂਰ, ਮੈਂ ਨਾ ਤੁਹਾਨੂੰ ਪਹਿਲਾਂ ਪੁੱਛਣਾ ਚਾਹਾਂਗੀ, ਪਹਿਲਾਂ ਅਸੀਂ ਜਦੋਂ ਮਿਲੇ ਸੀਗੇ ਹੁਸ਼ਿਆਰ ਸਿੰਘ ਦੇ ਵੇਲੇ, ਹੈ ਨਾ, ਤੇ ਉਦੋਂ ਜਦੋਂ ਤੁਸੀਂ ਨਾ ਆਪਣੇ ਫਰੈਂਡਸ ਦਾ ਸਾਥ ਦਿੱਤਾ, ਤੁਸੀਂ ਪ੍ਰੀਮੀਅਰ ਤੇ ਆਏ ਸੀਗੇ, ਹੈ ਨਾ, ਤੇ ਤੁਸੀਂ ਇਹ ਗੱਲ ਕਹੀ ਸੀਗੀ ਕਿ ਹਾਂ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਤੇ ਹੁਣ ਤੁਸੀਂ ਆਪਣੀ ਵੈਬ ਸੀਰੀਜ਼ ਲੈ ਕੇ ਆ ਰਹੇ ਹੋ, ਫਿਲਮ ਤੇ ਵੈਬ ਸੀਰੀਜ਼ ਦੋਵਾਂ ਦੇ ਵਿੱਚ ਕੀ ਜਿਹੜਾ ਡਿਫਰੈਂਟ ਲੱਗਾ, ਜਿਹੜਾ ਪ੍ਰੋਸੈਸ ਸੀਗਾ, ਐਂਡ ਮਜ਼ਾ ਜ਼ਿਆਦਾ ਕਿਹਦੇ ਚ ਆਇਆ?
ਦੇਖੋ, film and web series shoot ਕੈਮਰੇ ਤੇ ਹੀ ਹੋਣੀ ਆ ਐਂਡ ਮਾਹੌਲ ਵੀ ਸਾਰਾ ਉਦਾਂ ਦਾ ਹੀ ਹੁੰਦਾ ਜਿੱਦਾਂ ਫਿਲਮ ਦਾ ਹੁੰਦਾ। ਜਸਟ ਇਹਦੇ 'ਚ ਕੀ ਆ ਕਿ ਇਹ ਆਪਾਂ ਥੋੜੇ ਜਿਹੇ ਪਾਰਟਸ ਦੇ ਵਿੱਚ ਕੱਟ ਕਰ ਦਿੱਤੀ ਹੈਗੀ ਆ। ਤੇ ਮਜ਼ਾ ਤਾਂ ਦੋਨਾਂ ਦਾ ਹੀ ਬਹੁਤ ਆਇਆ। ਮੈਂ ਫਿਲਮਾਂ ਵੀ ਕਰ ਚੁੱਕੀ ਹਾਂ, ਵੈਬ ਸੀਰੀਜ਼ ਪਹਿਲਾਂ ਵੀ ਕਰ ਚੁੱਕੀ ਹਾਂ, ਸੋ ਮਜ਼ਾ ਤਾਂ ਬਹੁਤ ਆਇਆ। ਬਟ ਇਹ ਵੈਬ ਸੀਰੀਜ਼ ਥੋੜੀ ਜਿਹੀ ਅੱਡ ਸੀਗੀ ਕਿਉਂਕਿ ਇੱਥੋਂ ਘਰੇ ਆਉਣ ਦਾ ਮਨ ਨਹੀਂ ਸੀ ਕਰ ਰਿਹਾ, ਬਹੁਤ ਵਧੀਆ ਮਾਹੌਲ ਬਣਿਆ ਸੀਗਾ। ਸੋ ਇਹ ਜ਼ਿਆਦਾ ਕੋਈ ਫਰਕ ਤਾਂ ਹੈ ਨਹੀਂ ਹੈ ਵੈਸੇ, ਬਟ ਇਹੀ ਹੈ ਕਿ ਆਡੀਅੰਸ ਲਈ ਫਰਕ ਹੈਗਾ ਕਿਉਂਕਿ ਵੈਬ ਸੀਰੀਜ਼ ਪਾਰਟਸ ਦੇ ਵਿੱਚ ਹੁੰਦੀ ਹੈ ਐਂਡ ਫਿਲਮ is ਕਿ 3 ਘੰਟੇ ਦੀ ਇੱਕ ਹੈ ਨਾ, ਸੋ।
ਅੱਛਾ ਵਿਕਰਮ, ਜਿਵੇਂ ਅਸੀਂ ਤੁਹਾਡੀ ਗੱਲ ਕਰੀਏ ਤਾਂ ਐਜ਼ ਅ ਐਕਟਰ ਤੁਸੀਂ ਕੰਮ ਕਰ ਰਹੇ ਹੋ, ਹੈ ਨਾ, ਐਜ਼ ਅ ਰਾਈਟਰ ਤੁਸੀਂ ਕੰਮ ਕਰ ਰਹੇ ਹੋ, ਤਾਂ ਕਿਸ ਤਰ੍ਹਾਂ ਤੁਸੀਂ ਇਸ ਇੰਡਸਟਰੀ ਨੂੰ ਵੇਖਦੇ ਹੋ ਕਿ ਜਿੱਦਾਂ ਡੇ ਬਾਈ ਡੇ ਜਿਹੜੀ ਆ ਗਰੋ ਕਰ ਰਹੀ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਬਹੁਤ ਖੁਸ਼ ਹਾਂ ਕਿ ਇਹ ਇੰਡਸਟਰੀ ਗਰੋ ਕਰ ਰਹੀ ਹੈ। ਜੇ ਇੰਡਸਟਰੀ ਗਰੋ ਕਰ ਰਹੀ ਹੈ ਤਾਂ ਸਾਡੇ ਵਰਗੇ ਕਮਰਸ ਨੂੰ ਚਾਂਸ ਮਿਲਿਆ। ਸਭ ਤੋਂ ਵੱਡੀ ਮੈਨੂੰ ਖੁਸ਼ੀ ਉਦੋਂ ਹੋਈ ਸੀ ਜਦੋਂ OTT launch ਹੋ ਗਿਆ ਸੀ ਪੰਜਾਬੀ ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਸਿਨੇਮਾ ਦੇ ਵਿੱਚ ਪਹੁੰਚਣਾ ਬਹੁਤ ਵੱਡੀ ਗੱਲ ਹੁੰਦੀ ਸੀ, ਬਹੁਤ ਜ਼ਿਆਦਾ ਪੈਸਾ ਚਾਹੀਦਾ ਤੁਸੀਂ, ਹੈ ਨਾ, ਫਿਰ ਉਹ ਪੈਸਾ ਤੁਹਾਡੇ ਤੇ ਕਿਵੇਂ ਲੱਗੂਗਾ, ਤੁਸੀਂ ਕੌਣ ਹੋ, ਹਨਾ? ਦੇਖੋ, ਪ੍ਰੋਡਿਊਸਰ ਆਪਣੀ ਜਗ੍ਹਾ ਸਹੀ ਹੁੰਦਾ, ਉਹਨੇ ਆਪਣਾ ਪੈਸਾ ਸੇਵ ਕਰਨ ਲਈ ਉਹ ਕੀ ਕਰਦਾ, ਉਹ ਸਿੰਗਰਸ ਜਿਹੜੇ ਆਲਰੇਡੀ ਫੇਮਸ ਨੇ ਜਾਂ ਫੇਮਸ ਚਿਹਰੇ ਨੇ ਉਹ ਲੈਂਦਾ। ਫਿਰ ਸਾਡੇ ਵਰਗੇ ਐਕਟਰਸ ਪਿੱਟਦੇ ਸੀਗੇ, ਯਾਰ ਸਾਨੂੰ ਕਿਉਂ ਨਹੀਂ ਚਾਂਸ ਮਿਲਦਾ? ਦੇਖੋ, ਪ੍ਰੋਡਿਊਸਰ ਦਾ ਕੋਈ ਕਸੂਰ ਨਹੀਂ, ਉਹਨੇ ਪੈਸਾ ਲਾਉਣਾ, ਉਹਨੂੰ ਵਾਪਸੀ ਵੀ ਚਾਹੀਦੀ ਹੈ। ਪਰ ਜਿਵੇਂ OTT platform ਆਇਆ, ਉਹਦੇ ਨਾਲ ਕੰਮ ਦੀ ਤਾਦਾਦ ਵਧੀ, ਤਾਦਾਦ ਵਧੀ ਤਾਂ ਫਿਰ ਐਕਟਰਸ ਦੀ ਲੋੜ ਪਈ, ਤਾਂ ਵਾਹਿਗੁਰੂ ਨੇ ਸਾਡੇ ਵਰਗੇ ਲਈ ਵੀ ਫਿਰ ਰੋਜੀ ਰੋਟੀ ਦਾ ਹੱਲ ਕਰਤਾ, ਹਨਾ। ਮੈਂ ਸਭ ਤੋਂ ਪਹਿਲਾਂ ਕੀਤੀ ਸੀਗੀ ਚੌਪਾਲ ਲਈ ਪਲੀਜ਼ ਕਿਲ ਮੀ ਲਿਖੀ ਸੀਗੀ ਤੇ ਉਹਦੇ 'ਚ ਕੰਮ ਵੀ ਕੀਤਾ ਸੀ। ਬਸ ਉੱਥੋਂ ਸ਼ੁਰੂਆਤ ਹੋਈ ਤੇ ਫਿਰ ਵੱਧਦਾ ਗਿਆ। ਉਦੋਂ ਉਹੀ ਦੌਰ ਸੀ ਜਦੋਂ ਵਾਕਈ ਹੀ ਇੰਡਸਟਰੀ ਵੱਧਦੀ ਜਾ ਰਹੀ ਸੀਗੀ। ਇੰਡਸਟਰੀ ਵਧਣਾ ਸਿਰਫ ਸਿਨੇਮਾ ਦਾ ਵਧਣਾ ਨਹੀਂ ਹੁੰਦਾ, ਇੰਡਸਟਰੀ ਦਾ ਮਤਲਬ ਹੈ ਤੁਹਾਡੇ ਵੈਬ ਸੀਰੀਜ਼ ਵੀ ਬਣਨ, ਸ਼ਾਰਟ ਫਿਲਮਾਂ ਵੀ ਬਣਨ, ਡਾਕੂਮੈਂਟਰੀਆਂ ਵੀ ਬਣਨ, ਉਹ ਹਰ ਚੀਜ਼ ਬਣੇ ਜਿਹਦੇ ਤੇ ਕੈਮਰਾ ਲੱਗ ਸਕਦਾ ਹੈ, ਹਨਾ, ਜਿਹਦੇ 'ਚ ਮੀਡੀਆ ਇਨਵੋਲਵ ਹੈ। ਤਾਂ ਇਸ ਤਰ੍ਹਾਂ ਇੰਡਸਟਰੀ ਜਿਹੜੀ ਗਰੋ ਕਰ ਰਹੀ ਹੈ। ਕੁਝ ਪਿਛਲੇ ਸਮੇਂ ਤੋਂ ਹਾਲਾਤ ਨਹੀਂ ਠੀਕ ਚੱਲ ਰਹੇ ਸਿਨੇਮਾ ਦੇ, ਹਨਾ, ਉਹਦੇ ਲਈ ਸਾਨੂੰ ਉਹ ਮਤਲਬ ਅਫਸੋਸ ਵੀ ਹੁੰਦਾ ਕਿਉਂਕਿ ਬਹੁਤ ਸਾਰੇ ਪ੍ਰੋਡਿਊਸਰਸ ਦੇ ਪੈਸੇ ਖਰਾਬ ਹੋ ਰਹੇ ਨੇ, ਤਾਂ ਦੁਬਾਰਾ ਤੇ ਕਿਵੇਂ ਲਾਉਣਗੇ? ਇੰਡਸਟਰੀ ਤਾਂ ਪੈਸੇ ਨਾਲ ਹੀ ਵਧਣੀ ਹੈ, ਐਟ the and ਤਾਂ ਪੈਸੇ ਦਾ ਕੰਮ ਹੈ। ਪਰ ਜਿਵੇਂ ਜਿਵੇਂ ਹੌਲੀ ਹੌਲੀ ਸਟੈਪ ਵਾਈਜ਼ ਇਹ ਮੈਚੁਰ ਹੋ ਰਹੀ ਹੈ, ਮੈਂ ਉਹਦੇ ਤੋਂ ਬਹੁਤ ਖੁਸ਼ ਹਾਂ। ਮੈਚੁਰ ਸਬਜੈਕਟ ਆ ਰਹੇ ਨੇ। ਹੁਣ ਤੁਸੀਂ ਅੱਜ ਕੱਲ੍ਹ ਫਿਲਮਾਂ ਦੇਖੋ, ਹਨਾ, ਕਿੱਡੀਆਂ ਮੈਚੁਰ, ਨਾਨਕ ਨਾਮ ਜਹਾਜ਼, ਅਕਾਲ, ਤੇ ਮਤਲਬ ਮੈਂ ਤਾਂ ਇੰਨਾ ਕੁ ਖੁਸ਼ ਹੁੰਦਾ ਨਾ ਇਹਨਾਂ ਚੀਜ਼ਾਂ ਨੂੰ ਦੇਖ ਕੇ ਵੀ ਸਾਡਾ ਸਿਨੇਮਾ ਦਾ ਜਿਹੜਾ ਕੈਨਵਸ ਉਹ ਵੱਡਾ ਹੁੰਦਾ ਜਾ ਰਿਹਾ। ਅਸੀਂ ਬਾਲੀਵੁੱਡ 'ਚ ਐਂਟਰ ਕਰ ਗਏ ਹਾਂ ਤੇ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਹਾਲੀਵੁੱਡ 'ਚ ਵੀ ਐਂਟਰ ਕਰ ਜਾਂਗੇ। ਬਸ ਥੋੜ੍ਹਾ ਜਿਹਾ ਸਾਡੀ ਇੰਡਸਟਰੀ ਜਿਹੜੀ ਆ ਉਹਨਾਂ ਨੂੰ ਐ ਚੱਲਣਾ ਚਾਹੀਦਾ ਵੀ ਯਾਰ ਅਸੀਂ ਆਹੀ ਦੇਵਾਂਗੇ, ਇੱਦਾਂ ਦੀਆਂ ਚੀਜ਼ਾਂ ਦੇਵਾਂਗੇ। ਸਮਾਂ ਬਦਲਦਾ, ਸਮੇਂ ਦੇ ਨਾਲ ਬਦਲ ਜਾਓ, ਬਸ ਇਹੀ ਕਹੂੰਗਾ।
ਅੱਛਾ, ਜੇ ਅਸੀਂ ਗੱਲ ਕਰੀਏ ਇਸ ਵੈਬ ਸੀਰੀਜ਼ ਦੀ, ਤਾਂ ਮਤਲਬ ਇਸ ਵੈਬ ਸੀਰੀਜ਼ ਦੇ ਵਿੱਚ ਨਾ ਜਦੋਂ ਅਸੀਂ ਟ੍ਰੇਲਰ ਵੀ ਵੇਖਿਆ ਜਾਂ ਗੀਤ ਵੀ ਵੇਖਿਆ, ਇਹਨਾਂ ਦੇ ਈਵਨ ਬੱਚਿਆਂ ਦੇ ਸਾਰਿਆਂ ਦੇ ਲੁੱਕਸ ਵੀ ਵੇਖ ਰਹੇ ਹਾਂ, ਤਾਂ ਸਾਨੂੰ ਵੀ ਆਪਣੇ ਨਾ ਸਕੂਲ ਟਾਈਮ ਯਾਦ ਆ ਜਾਂਦਾ।
ਸਕੂਲ ਟਾਈਮ
ਤਾਂ ਤੁਸੀਂ ਦਿਲਨੂਰ ਤੇ ਤੁਸੀਂ ਆਪਣੇ ਸਕੂਲ ਟਾਈਮ ਨੂੰ ਕਿੱਦਾਂ, ਮਤਲਬ ਇਹਦੇ ਵਿੱਚ ਕੁਝ ਇਨਸੀਡੈਂਟ ਇਦਾਂ ਦੇ ਹੈ ਜੋ ਤੁਹਾਡੇ ਸਕੂਲ ਟਾਈਮ ਦੇ ਹੋਣ ਜਾਂ ਦਿਲਨੂਰ ਨੇ ਤੁਹਾਡੇ ਨਾਲ ਸ਼ੇਅਰ ਕੀਤੇ ਹੋਣ?
ਹਾਂ, ਇਹ ਅਸਲ 'ਚ ਸਾਰੇ ਓਰੀਜਨਲ ਹੀ ਨੇ, ਇਹ ਤੁਹਾਨੂੰ ਹੀ ਪਤਾ ਹੋਣਾ, ਕੁਛ ਨਾ ਕੁਛ ਤੁਹਾਡੇ ਨਾਲ ਵੀ ਹੋਏ ਹੋਣਗੇ।
ਹਾਂਜੀ।
ਇਹ 'ਚ ਜਿੰਨੇ ਇੰਸੀਡੈਂਟ ਨੇ ਉਹ ਸਾਰੇ ਓਰੀਜਨਲ ਨੇ ਜਾਂ ਇੰਸਪਾਇਰਡ ਨੇ।
ਜੋ ਮੈਂ ਸਕੂਲ 'ਚ ਦੇਖਦਾ ਸੀ, ਮੇਰੇ ਆਲੇ ਦੁਆਲੇ ਦਾ ਮਾਹੌਲ ਸੀ, ਜੋ ਮੈਂ ਫੀਲ ਕਰਦਾ ਸੀਗਾ, ਇਹ ਸਾਰਾ ਕੁਝ ਮੈਂ ਇਹਦੇ 'ਚ ਉਹੀ ਲਿਖਿਆ ਵਾ। ਜਾਂ ਉਹਦੇ 'ਚ ਐਡ ਔਨ ਕੀ ਕੀਤਾ, ਜਿਵੇਂ ਸਾਡੇ ਸਮੇਂ 'ਚ ਇੰਨਾ ਜ਼ਿਆਦਾ ਨਸ਼ਾ ਤੇ ਟੈਕਨੀਕਲ ਮੋਬਾਈਲ ਚੀਜ਼ਾਂ ਜਾਂ ਕਮਿਊਨੀਕੇਸ਼ਨ ਗੈਪ ਹੈ ਨਹੀਂ ਸੀ, ਉਹ ਮੈਂ ਅੱਜ ਦੀ ਜਨਰੇਸ਼ਨ 'ਚੋਂ ਲਿਆ ਜਿਹੜੇ ਇਹਨਾਂ ਦੇ ਸਕੂਲ 'ਚ ਹੁੰਦਾ, ਕਿਉਂਕਿ ਆ ਕੇ ਹਰ ਚੀਜ਼ ਸ਼ੇਅਰ ਕਰਦੀ ਹੈ ਸਾਡੇ ਨਾਲ ਸਕੂਲ ਦੀ, ਤਾਂ ਬਹੁਤ ਸਾਰੀ ਚੀਜ਼ਾਂ ਉਹਦੇ 'ਚੋਂ ਸ਼ੇਅਰ ਕੀਤੀਆਂ। ਜਿਵੇਂ ਇਹਦੇ 'ਚ ਛੋਟੀ ਜਿਹੀ ਚੀਜ਼ ਦੱਸਦਾ ਵੀ ਇਹਦਾ ਕਰੈਕਟਰ ਦੇ ਵਿੱਚ ਇਹ ਮੈਥਮੈਟਿਕਸ ਤੋਂ ਬਹੁਤ ਡਰਦੀ ਹੈ।
ਜੀ। ਅੱਛਾ, ਰੀਅਲ ਦੇ ਵਿੱਚ?
ਮੈਂ ਤੇ ਰੀਅਲ 'ਚ ਵੀ ਇਹ ਬਹੁਤ ਡਰਦੀ ਹੈ, ਰੀਅਲ 'ਚ ਵੀ ਇਹ ਮਤਲਬ 100 ਆਊਟ ਆਫ 100 ਆ ਹਰ ਸਬਜੈਕਟ 'ਚੋਂ, ਗੇਮ ਇਹ ਉਹ।
ਹਾਂ।
ਅੱਛਾ, ਹੁਣ ਪਿਛਲੇ 2-3 ਸਾਲਾਂ ਤੋਂ ਮੈਥ ਦਾ ਨਾਮ ਸੁਣਦੇ ਹੀ ਇਹਨੂੰ ਤਰੇਲੀਆਂ ਆਉਣ ਲੱਗ ਜਾਂਦੀਆਂ, ਪਤਾ ਨਹੀਂ ਕੀ ਗੱਲ।
ਅੱਛਾ।
ਤੇ ਅੱਛਾ, ਇਹ ਹਾਲ ਸਾਡੇ ਟਾਈਮ ਵੀ ਹੁੰਦਾ ਸੀ ਬੱਚਿਆਂ ਦਾ, ਮੈਥ ਮਤਲਬ ਸਾਰਾ ਲਈ ਅਲਫੇ ਬੀਟੇ ਗਾਮੇ ਜਾਂ ਫਾਰਮੂਲੇ ਸਾਰਾ ਲਈ, ਪਰ ਮੇਰਾ ਫੇਵਰੇਟ ਸਬਜੈਕਟ ਰਿਹਾ, ਮੈਂ I am good at that ਹੈ ਨਾ, ਵੀ 100 ਚੋਂ 100 ਵਾਲਾ ਬੰਦਾ ਵਾਂ। ਤੇ ਉਹ ਸਾਰੀਆਂ ਚੀਜ਼ਾਂ ਵਿੱਚ ਪਾਈਆਂ, ਨਕਲ ਮਾਰਨੀ ਹੈ ਨਾ, ਦੋਸਤਾਂ ਨਾਲ ਖੁੰਦਕਬਾਜੀ, ਕਿਸੇ ਸ਼ਰਾਰਤ ਕਰਕੇ ਕਿਸੇ ਨੂੰ ਫਸਾਉਣਾ, ਇਹ ਸਾਰੀਆਂ ਓਰੀਜਨਲ ਚੀਜ਼ਾਂ ਨੇ ਜੋ ਇਹ 'ਚ ਦੇਖਣ ਨੂੰ ਮਿਲਣਗੀਆਂ। ਅੱਜ ਦੀਆਂ ਚੀਜ਼ਾਂ ਜਿਹੜੀਆਂ ਪਾਈਆਂ ਨੇ, ਉਹ ਮੈਂ ਪੇਰੈਂਟਸ ਨਾਲ ਜਿਹੜਾ ਗੈਪ ਵਧਿਆ ਉਹ ਘਟਾਉਣ ਲਈ ਮੈਂ ਕੋਸ਼ਿਸ਼ ਕਰ ਰਿਹਾ ਵੀ ਪੇਰੈਂਟਸ ਜਿੰਨੀ ਛੇਤੀ ਹੋ ਜਾਣ ਦੋਸਤ ਹੋ ਜਾਣ ਆਪਣੇ ਬੱਚਿਆਂ ਦੇ, ਤਾਂ ਬਚ ਜਾਣਗੇ ਬੱਚੇ।
ਹਾਂਜੀ।
ਪੇਰੈਂਟਸ ਨੇ ਤਾਂ ਕੱਢ ਹੀ ਲੈਣੀ ਆਪਣੀ ਜ਼ਿੰਦਗੀ, ਬੱਚੇ ਬਚ ਜਾਣਗੇ, ਸਾਡੀ ਜਨਰੇਸ਼ਨ ਬਚ ਜੂਗੀ। ਆਉਣ ਵਾਲੇ 5 ਸਾਲ ਬਾਅਦ ਸਾਡੀ ਜਨਰੇਸ਼ਨ ਜਾਂ ਸਾਡਾ ਜਿਹੜਾ ਚੌਗਿਰਦਾ ਐਡਾ ਕੁ ਘੈਂਟ ਹੋਊਗਾ ਕਿ ਸਾਨੂੰ ਸਾਰੇ ਵਧੀਆ ਵਧੀਆ ਜਨਰੇਸ਼ਨ ਮਿਲੂਗੀ, ਤੇ ਗਾਂਹ ਤਾਂ ਫਿਰ ਤਰੱਕੀ ਤਾਂ ਇਹਨਾਂ ਨੇ ਕਰਨੀ ਨੇ ਜੀ।
ਹਾਂਜੀ, ਬਿਲਕੁਲ।
ਸਾਡੇ ਦੇਸ਼ ਨੂੰ ਜਾਂ ਸਾਡੇ ਸਮਾਜ ਨੂੰ ਤਾਂ ਇਹਨਾਂ ਨੇ ਅੱਗੇ ਲੈ ਕੇ ਜਾਣਾ ਨਾ, ਤਾਂ ਇਹਨਾਂ ਤੇ ਮਾੜਾ ਜਿਹਾ ਧਿਆਨ ਦੇ ਲਈ ਉਹ ਵੀ ਚੀਜ਼ ਇਹਦੇ ਵਿੱਚ ਪਾਈ ਹੈ। ਤੇ ਇਹ ਵੀ ਸਿਖਾਇਆ ਕਿ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਆਪਣੇ ਘਰ ਤੋਂ ਸ਼ੁਰੂ ਕਰੋ, ਗੱਲਾਂ ਨਾ ਮਾਰੋ। ਮੈਂ ਆਪਣੇ ਘਰ ਤੋਂ ਸ਼ੁਰੂ ਕੀਤਾ, ਮੈਂ ਜੋ ਕੁਝ ਕਿਹਾ ਇਹਦੇ 'ਚ ਜਾਂ ਜੋ ਮੈਂ ਅੱਗੇ ਵੀ ਕਹੂੰਗਾ ਦੁਨੀਆ ਦੇ ਵਿੱਚ, ਜਦੋਂ ਮਰਜ਼ੀ ਕੋਈ ਵੀ ਦੇਖ ਸਕਦਾ ਕਿ ਮੈਂ ਉਹ ਗੱਲ ਕਹੂੰਗਾ ਜੋ ਮੈਂ ਘਰੇ ਖੁਦ ਕਰਦਾ। ਸੋ ਸਭ ਓਰੀਜਨਲ ਹੈ। ਅੱਜ ਦੇ ਦਿਲਨੂਰ ਦੇ ਸਕੂਲ ਤੋਂ ਜਾਂ ਅੱਜ ਕੱਲ੍ਹ ਬੱਚੇ ਜਿੱਦਾਂ ਦੀਆਂ ਗੱਲਾਂ ਕਰਦੇ ਆ, ਹੁਣ ਅਸੀਂ ਸੈੱਟ 'ਤੇ ਸੀ, ਆਪਸ 'ਚ ਗੱਲਾਂ ਕਿੱਦਾਂ ਦੀਆਂ ਕਰਦੇ ਆ, ਕੁਛ ਚੀਜ਼ਾਂ ਇਮੀਡੀਏਟ ਇਨਹਾਂਸ ਕੀਤੀਆਂ, ਉਹ ਓਰੀਜਨਲ ਹੈ ਸਾਰਾ ਕੁਝ, ਕੁਝ ਵੀ ਮਿਥਿਹਾਸਕ ਨਹੀਂ ਹੈਗਾ।
ਜੀ। ਅੱਛਾ ਦਿਲਨੂਰ, ਜੇ ਅਸੀਂ ਤੁਹਾਡੀ ਗੱਲ ਕਰੀਏ, ਹੁਣ ਪਾਪਾ ਨੇ ਇਹ ਤੇ ਦੱਸ ਹੀ ਦਿੱਤਾ ਕਿ ਮੈਥ ਤੋਂ ਡਰਦੀ ਹੈ, ਤਾਂ ਅੱਛਾ, ਫੇਵਰੇਟ ਸਬਜੈਕਟ ਕਿਹੜਾ ਤੁਹਾਡਾ?
English and science.
ਕੀ ਬਾਤ ਹੈ ਯਾਰ, ਮੈਂ ਤਾਂ ਸਾਇੰਸ, ਮੈਂ ਸਾਇੰਸ ਚੋਂ ਵੀਕ ਸੀਗੀ।
ਹਾਂ, ਸਾਇੰਸ, ਹਾਂ, ਸਾਇੰਸ ਦਾ ਮਤਲਬ ਕਿੱਦਾਂ ਨਾ, ਜੇ ਕੋਈ ਬੱਚਾ ਕਹੇ ਮੇਰਾ ਸਾਇੰਸ ਫੇਵਰਟ ਆ, ਅੱਛਾ ਅਜੀਬ ਲੱਗਦਾ ਨਾ ਹੁਣ ਜੀ।
ਹਾਂ ਹਾਂ।
ਤੇ ਠੀਕ ਆ, ਮੈਥਮੈਟਿਕਸ ਵੀ ਬਹੁਤ ਡਰਦੇ ਨੇ ਲੋਕ।
ਨਹੀਂ, ਮਤਲਬ ਹੁਣ ਤੁਸੀਂ ਉਹੀ ਕਹਿਣਾ ਹੈ ਨਾ ਵੀ ਮੈਂ ਹੁਣ ਕੁੜੀ ਸਾਇੰਸ ਚ, ਇੰਗਲਿਸ਼ ਕਿੰਨੀ ਵਧੀਆ ਹੈ, ਸਾਇੰਸ ਯਾਰ।
ਹਾਂ, ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਆਪ ਤੋਂ।
ਹੁਣ ਤੁਸੀਂ ਪਰ ਮੈਥ ਹੀ ਲੈ ਕੇ ਆਣਾ ਹੈ, ਤੁਸੀਂ ਪੀਟੀ ਮੀਟ ਬਣਾਤੀ ਹੈ ਉਹਦੇ।
ਹਾਂ, ਬਿਲਕੁਲ ਸਾਨੂੰ ਇਹ ਦੇਖੋ ਜੀ, ਆਪਾਂ ਤਾਂ ਉਹ ਚੀਜ਼ ਟਾਰਗੇਟ ਕਰਨੀ ਹੈ ਜਿਹੜੀ ਕਮੀ ਹੈ। ਖੂਬੀਆਂ ਤਾਂ ਹੈਗੀਆਂ ਹੀ ਨੇ, ਉਹ ਤਾਂ ਭਰਤੀਆਂ ਵਾਹਿਗੁਰੂ ਨੇ ਭਰਤੀਆਂ ਜਾਂ ਅਸੀਂ ਨਾਲ ਰਲ ਕੇ ਭਰਤੀਆਂ।
ਹਾਂ।
ਅਸੀਂ ਦੂਰ ਕਰਨੀਆਂ ਨੇ ਕਮੀਆਂ ਬੱਚਿਆਂ ਦੀਆਂ ਉਹਨਾਂ, ਪਰ ਕਮੀਆਂ ਕਰਨੀਆਂ ਦੂਰ ਕਿੱਦਾਂ ਨੇ? ਪਿਆਰ ਨਾਲ ਸਮਝਾ ਕੇ, ਯਾਰੀ ਦੋਸਤੀ ਤਰੀਕਾ ਨਾਲ।
ਅੱਛਾ ਦਿਲਨੂਰ, ਜਦੋਂ ਵੀ ਕੁਝ ਪ੍ਰੋਬਲਮ ਹੋ ਜਾਂਦੀ ਹੈ ਸਕੂਲ ਦੇ ਵਿੱਚ ਜਾਂ ਲਾਈਫ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹਦੇ ਨਾਲ ਸ਼ੇਅਰ ਕਰਦੇ ਹੋ, ਮੰਮਾ ਨਾਲ ਜਾਂ ਫਿਰ ਪਾਪਾ ਨਾਲ?
ਦੋਨਾਂ ਨਾਲ ਹੀ।
ਦੋਨਾਂ ਨਾਲ? ਕੀ ਬਾਤ ਹੈ।
ਹਾਂ, ਅਸੀਂ ਇਕੱਠੇ ਹੀ ਘਰੇ ਹੁੰਦੇ ਆ ਤਾਂ ਦੋਨਾਂ ਦੇ ਨਾਲ ਹੀ। ਵੈਸੇ ਅੱਜ ਤੱਕ ਕੋਈ ਇੱਦਾਂ ਦੀ ਪ੍ਰੋਬਲਮ ਆਈ ਨਹੀਂ ਮੇਰੇ, I guess, ਕਿਉਂਕਿ ਸਾਰੀਆਂ ਚੀਜ਼ਾਂ ਨਾਲ ਸ਼ੇਅਰ ਹੁੰਦੀਆਂ ਤਾਂ ਪ੍ਰੋਬਲਮ ਦਾ ਤਾਂ ਕੋਈ ਸਵਾਲ ਹੀ ਨਹੀਂ ਉੱਠਦਾ।
ਅੱਛਾ, ਇਹ ਲੱਗਦਾ ਕਿ ਜਦੋਂ ਅਸੀਂ ਸਕੂਲ ਤੋਂ ਆਉਂਦੇ ਹਾਂ ਜਾਂ ਕਿਤੋਂ ਵੀ ਆਉਂਦੇ ਹਾਂ ਤੇ ਜਦੋਂ ਪੇਰੈਂਟਸ ਪੁੱਛਦੇ ਨੇ ਕਿ ਅੱਜ ਦਿਨ ਕਿੱਦਾਂ ਦਾ ਰਿਹਾ, ਤਾਂ ਉਸ ਤੋਂ ਬਾਅਦ ਅਸੀਂ ਹੌਲੇ ਹੋ ਜਾਂਦੇ ਹਾਂ ਸਾਰਾ ਕੁਝ ਸ਼ੇਅਰ ਕਰਕੇ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਪੇਰੈਂਟਸ ਨੂੰ ਪੁੱਛਣ ਦਾ ਮੌਕਾ ਹੀ ਨਹੀਂ ਮਿਲਦਾ, ਮੈਂ ਆਉਂਦੇ ਸ਼ੁਰੂ ਹੋ ਜਾਂਦੀ ਹਾਂ।
ਹਾਂ, ਕੀ ਬਾਤ ਹੈ। ਨਹੀਂ, ਇਹ ਬਹੁਤ ਵਧੀਆ ਚੀਜ਼ ਹੈ
ਇਹ ਤਾਂ ਸ਼ੁਰੂ ਹੋਣ ਵਾਲੀ ਗੱਲ ਮੈਂ ਦੱਸ ਦੇਣਾ ਵੀ ਮਤਲਬ ਅਸੀਂ ਜਾਂਦੇ ਹੋਏ ਗੱਲ ਇਹ ਕਰਦੇ ਹੁੰਦੇ ਆ ਵੀ ਆਹ ਮੈਂ ਚੱਲਾਂ, ਗੱਡੀ ਰੋਕ ਲਈ, ਹੁਣ ਇਹ ਬਹਿ ਗਈ ਆ ਗੱਡੀ 'ਚ, ਤੇ ਜਿਵੇਂ ਗੱਡੀ 'ਚ ਬੈਠੀ ਸਭ ਤੋਂ ਪਹਿਲਾਂ ਇਹਨੇ ਆਹ ਟਾਕੀ ਲਾਈ, ਅੱਛਾ ਗੱਲ ਸੁਣੋ, ਪਤਾ ਸਕੂਲ 'ਚ ਕੀ ਹੋਇਆ?
ਜੀ।
ਬਸ ਫਿਰ ਉੱਥੋਂ ਤੋਂ ਲੈ ਕੇ ਜਿਹੜਾ ਲੈਣ ਗਿਆ, ਜੇ ਤਾਂ ਇਹਦੀ ਮਦਰ ਲੈਣ ਗਈ ਆ ਤਾਂ ਇਹਨੇ ਉਹਨੂੰ ਸੁਣਾਉਣੀ ਆ, ਜੇ ਮੈਂ ਲੈਣ ਗਿਆ ਤਾਂ ਮੈਨੂੰ ਸੁਣਾਉਣੀ ਆ। ਘਰੇ ਆਉਂਦੇ ਤੱਕ ਉਹ ਖਤਮ ਨਹੀਂ ਹੋਈਆਂ ਹੁੰਦੀਆਂ। ਫਿਰ ਘਰੇ ਵੜਦੇ ਸਾਰੀ ਜਿਹੜਾ ਘਰੇ ਮੈਂਬਰ ਆ ਉਹਦੇ ਲਈ ਜ਼ੀਰੋ ਤੋਂ ਸ਼ੁਰੂ ਹੋ ਜਾਂਦੀ ਆ। ਫਿਰ ਅਸੀਂ ਕਹਿੰਦੇ ਆ ਬਸ ਕਰ, ਬਸ ਕਰ।
ਬਟ ਇਹ ਹੈ ਕਿ ਉਹੀ ਹੈ ਨਾ ਕਿ ਇਹੀ ਐਨਰਜੀ ਹੁੰਦੀ ਹੈ ਬੱਚਿਆਂ ਦੀ।
ਹਾਂ, ਪਰ ਬਹੁਤ ਨੇ ਯਾਰ ਇਹਨਾਂ ਕੋਲੇ, ਕਿੰਨੀਆਂ ਗੱਲਾਂ ਨੇ ਯਾਰ ਇਹਨਾਂ ਕੋਲੇ, ਕਿੰਨੀਆਂ ਗੱਲਾਂ ਨੇ, ਹਨਾ? ਰੋਟੀ ਖਾਈ ਜਾਣੀ ਗੱਲਾਂ ਗੱਲਾਂ, ਇਹਦੇ ਸਕੂਲ ਦੀਆਂ ਗੱਲਾਂ ਨਹੀਂ ਮੁੱਕਦੀਆਂ। ਫਿਰ ਇਹਨੂੰ ਕਹਿੰਦੇ ਯਾਰ ਬਸ ਯਾਰ ਸਾਡੀ ਵੀ ਸੁਣ ਲੈ।
ਸਾਡੇ ਵੀ।
ਹਾਂ
ਅੱਛਾ ਵਿਕਰਮ ਸਾਹਿਬ, ਜੇ ਅਸੀਂ ਗੱਲ ਕਰੀਏ, ਜਿਵੇਂ ਤੁਸੀਂ ਇਸ ਜ਼ੀਰੋ ਤੋਂ ਸ਼ੁਰੂ ਕੀਤਾ ਸੀ ਇਸ ਇੰਡਸਟਰੀ ਦੇ ਵਿੱਚ, ਹੈ ਨਾ, ਕਾਫੀ ਸਟਰਗਲ ਹੁਣ ਵੀ ਈਵਨ ਮੈਨੂੰ ਲੱਗਦਾ ਕਿ ਚੱਲਦਾ ਹੀ ਰਹਿੰਦਾ ਹੈ ਨਾ, ਤਾਂ ਇਹਦੇ ਲਈ ਕਿੰਨਾ ਕੁ ਸੌਖਾ ਹੈ?
ਜੀ ਜੀ, ਹਾਂ, it's go on.
ਕਿਉਂਕਿ ਜਦੋਂ ਤੁਸੀਂ ਆਏ ਸੀ ਤਾਂ ਅਸੀਂ ਇੰਨੇ ਪ੍ਰਿਪੇਅਰ ਨਹੀਂ ਸੀ, ਬਹੁਤ ਗੱਲਾਂ ਦਾ ਨਹੀਂ ਪਤਾ ਸੀ, ਤਾਂ ਹੁਣ ਜਿਹੜੇ ਦਿਲਨੂਰ ਨੂੰ ਤੁਸੀਂ ਦੱਸਦੇ ਹੋ ਕਿ ਅਗਰ ਅਸੀਂ ਇੰਡਸਟਰੀ 'ਚ ਕੰਮ ਕਰਨਾ ਤਾਂ ਆਹ ਆਹ ਪੁਆਇੰਟਸ ਜ਼ਰੂਰ ਆਪਣੇ ਤੇ ਵਰਕ ਕਰੋ।
ਐਕਚੁਅਲੀ ਕੀ ਆ, ਇਹ ਨਾ 2.5 ਸਾਲ ਦੀ ਸੀ ਜਦੋਂ ਦੀ ਕੰਮ ਕਰਦੀ ਆ। ਇਹਨੂੰ ਨਾ ਵਾਹਿਗੁਰੂ ਦੀ ਕਿਰਪਾ ਬੜੀ ਰਹੀ ਆ ਇਹਦੇ ਤੇ ਦੋ ਚੀਜ਼ਾਂ ਨਾਲ। ਇੱਕ ਇਹ ਛੋਟੀ ਹੁੰਦੀ ਹੀ ਮੈਚੁਰ ਹੈ, ਕਿਉਂਕਿ ਅਸੀਂ ਬੱਚਿਆਂ ਨੂੰ ਬੱਚਿਆਂ ਦੀ ਤਰ੍ਹਾਂ ਟਰੀਟ ਹੀ ਨਹੀਂ ਕੀਤਾ। ਅਸੀਂ ਹਾਸੇ ਖੇਡੇ 'ਚ ਇਹਨਾਂ ਨੂੰ ਸਾਰਾ ਕੁਝ ਹੀ ਸਮਝਾਤਾ ਜੋ ਸਾਡੇ ਨਾਲ ਜ਼ਿੰਦਗੀ 'ਚ ਹੋਇਆ ਵਾ, ਉਹਦੇ ਕਰਕੇ ਮੈਚੁਰ ਬੜੀ ਹੋ ਗਈ ਸੀ। ਇੱਕ ਇਹ ਨਹੀਂ ਕਿ ਮੈਂ ਐਕਟਰ ਹਾਂ ਤਾਂ ਇਹ ਐਕਟਰ ਆ, ਨਹੀਂ ਨਹੀਂ ਨਹੀਂ, ਇਹਨੂੰ ਵਾਹਿਗੁਰੂ ਦੀ ਕਿਰਪਾ ਹੈ, ਇਹ ਬਹੁਤ ਕਮਾਲ ਦੀ ਐਕਟਰ ਹੈ। ਮੈਂ ਬਹੁਤ ਘੱਟ ਸੈਟੀਸਫਾਈਡ ਹੁੰਦਾ ਵੈਸੇ ਇਹਦੇ ਕੰਮ ਤੋਂ ਵੀ ਨਹੀਂ ਯਾਰ ਆਹ ਰਹਿ ਗਿਆ, ਹਾਂ ਆਹ ਰਹਿ ਗਿਆ ਯਾਰ, ਇਹ ਬੈਟਰ ਹੋ ਸਕਦਾ ਸੀ, ਇਹ ਬੈਟਰ।
ਉਹ ਪੈਰੈਂਟਸ ਨੂੰ ਥੋੜਾ ਹੁੰਦਾ ਹੀ ਹੈ ਸ਼ਾਇਦ ਇਹ ਵੀ ਨਾ ਇੱਕ ਹਾਂ ਬੈਟਰ ਹੋ ਸਕਦਾ।
ਉਹ ਉੱਥੇ ਹੁੰਦਾ ਵੀ ਲੋਕ ਸੋਚਦੇ ਆ ਬੱਚੀ ਆ, ਜਿਵੇਂ ਇਹ 7-8 ਸਾਲ ਦੀ ਸੀਗੀ, 5 ਸਾਲ ਦੀ, ਤਾਂ ਡਾਇਰੈਕਟਰਸ ਵਗੈਰਾ ਕੰਮ ਕਰਾਉਣ ਲੱਗੇ ਦੇਖਦੇ ਬੱਚੀ ਆ, ਉਸ ਹਿਸਾਬ ਨਾਲ ਕੰਮ ਕਰਾਉਂਦੇ ਸੀ। ਮੈਂ ਜਾ ਕੇ ਫਿਰ ਡਾਇਰੈਕਟਰ ਨੂੰ ਕਹਿੰਦਾ ਨਹੀਂ ਨਹੀਂ ਨਹੀਂ, ਇੱਦਾਂ ਨਾ ਸੋਚੋ ਇਹ ਬੱਚੀ ਆ, ਤੁਸੀਂ ਟਫੈਸਟ ਤੋਂ ਟਫੈਸਟ ਕੰਮ ਕਰਾਓ। ਫਿਰ ਉਹ ਕਹਿੰਦੇ ਅੱਛਾ, ਫਿਰ ਜਦੋਂ ਦੇਖਦੇ ਸੀ ਹਾਂ ਯਾਰ ਕਮਾਲ ਆ। ਫਿਰ ਹੌਲੀ ਹੌਲੀ ਇੰਡਸਟਰੀ ਨੂੰ ਪਤਾ ਲੱਗ ਗਿਆ ਇਹਨੇ ਕੰਮ ਬਹੁਤ ਕੀਤਾ ਹੈ, ਹੁਣ ਇਹਨੂੰ ਕੁਝ ਸਮਝਾਉਣ ਦੀ ਲੋੜ ਨਹੀਂ। ਸੈੱਟ 'ਤੇ ਰਹਿ ਰਹਿ ਕੇ ਇਹਨੇ ਸਾਰਾ ਕੁਝ ਸਿੱਖ ਲਿਆ। ਦੋ ਚੀਜ਼ਾਂ ਜਿਹੜੀ ਸਿਖਾਉਣ ਵਾਲੀ ਚੀਜ਼ ਸੀ ਉਹ ਅਸੀਂ ਨਾ ਐਕਟਿੰਗ ਸਿਖਾਈ, ਨਾ ਕੰਮ ਕਿੱਦਾਂ ਕਰਨਾ ਇਹ ਸਿਖਾਇਆ। ਦੋ ਚੀਜ਼ਾਂ, ਸਮਾਜ ਨਾਲ ਵਰਤਣਾ ਕਿਵੇਂ ਆ, ਲੋਕਾਂ ਨਾਲ ਟਰੀਟ ਕਿਵੇਂ ਕਰਨਾ। ਤੂੰ ਐਕਟਰ ਹੈ, ਇਹਦੇ 'ਚ ਕਿਸੇ ਦਾ ਕੋਈ ਕਿਸੇ ਨੂੰ ਤੂੰ ਨੀਵਾਂ ਨਹੀਂ ਕਰਦਾ, ਇਹ ਅੱਜ ਵੀ ਪਾਰਕ 'ਚ ਉੱਦਾਂ ਹੀ ਬੱਚਿਆਂ ਨਾਲ ਖੇਡਦੀ ਹੈ ਜਿੱਦਾਂ ਬੱਚੇ ਖੇਡਦੇ ਨੇ। ਇਹ ਅੱਜ ਵੀ ਸਕੂਲ 'ਚ ਇੱਕ ਨਾਰਮਲ ਸਟੂਡੈਂਟ ਦੀ ਤਰ੍ਹਾਂ ਰਹਿੰਦੀ ਹੈ। ਜੇ ਇਹਨੂੰ ਟੀਚਰ ਜ਼ਿਆਦਾ ਟਰੀਟਮੈਂਟ ਦੇਣ, ਮੈਂ ਘਰੇ ਪਹੁੰਚ ਜਾਂਦਾ ਉਹਨਾਂ ਨੇ, ਮੇਰੇ ਬੱਚੇ ਨੂੰ ਟਰੀਟਮੈਂਟ ਨਾ ਇੰਨਾ ਨਾ ਦਿਓ, ਜੋ ਸਟੂਡੈਂਟ ਨੂੰ ਰੂਲ ਨੇ ਸਾਰਿਆਂ ਲਈ ਉਹ ਇਹਦੇ ਲਈ ਨੇ। ਨਹੀਂ ਨਹੀਂ ਸਰ, ਸਾਡੇ ਸਕੂਲ ਦੀ ਬੜੀ ਮੈਂ ਕਿਹਾ ਹਾਂ, ਉਹ ਗੱਲ ਅੱਡ ਹੈ, ਠੀਕ ਹੈ, ਇਹਨੂੰ ਵਾਹਿਗੁਰੂ ਨੇ ਇਹਦੇ ਤੇ ਕਿਰਪਾ ਕਰਤੀ, ਪਰ ਤੁਸੀਂ ਇਹਨੂੰ ਅੱਡ ਨਾ ਕਰੋ, ਇਹਨੂੰ ਫੀਲ ਨਾ ਦਿਓ। ਪਰ ਇਹ ਵੀ ਬਿਲਕੁਲ ਅਸੀਂ ਮਤਲਬ ਇਹੀ ਸਿਖਾਇਆ, ਦੇਖੋ ਕੰਮ ਕਰਦੇ ਹੋ ਤੁਸੀਂ, ਆਪਣਾ ਕੰਮ ਕਰਦੇ ਹੋ, ਮੈਂ ਆਪਣਾ ਕੰਮ ਕਰਦਾ, ਇਹ ਆਪਣਾ ਕੰਮ ਕਰਦੀ। ਅੱਜ ਇਹ 40 ਕੁ ਫਿਲਮਾਂ ਕਰ ਚੁੱਕੀ ਹੈ, ਇਹਨੂੰ ਫੁੱਲ ਟਰੀਟਮੈਂਟ ਮਿਲਦਾ। ਮੈਂ ਇਹਨੂੰ ਸਿਰਫ ਇੰਨਾ ਕਹਿਣਾ ਵੀ ਸਾਡੇ ਘਰ ਦਾ ਗੁਜ਼ਾਰਾ ਜਿਹੜਾ ਉਹ ਐਕਟਿੰਗ ਕਰਕੇ ਚੱਲਦਾ ਤੇ ਇੱਕ ਦੁਕਾਨਦਾਰ ਦਾ ਗੁਜ਼ਾਰਾ ਉਹਦੇ ਦੁਕਾਨ ਤੇ ਸਮਾਨ ਵੇਚ ਕੇ ਚੱਲਦਾ, ਇੰਨਾ ਕੀ ਫਰਕ ਆ। ਹੋਰ ਤੂੰ ਕੋਈ ਸਟਾਰ ਨਹੀਂ, ਤੂੰ ਕੋਈ ਕੁਛ ਨਹੀਂ, ਤੂੰ ਸੈਲੀਬ੍ਰਿਟੀ ਨਹੀਂ। ਜਿੰਨਾ ਲੋਕਾਂ ਨਾਲ ਮਿਲ ਕੇ ਰਹਿ ਸਕਦੇ ਰਹਿ, ਇੰਜੋਏ ਕਰ ਆਪਣੇ ਟਾਈਮ ਨੂੰ। ਇਹ ਹੁਣ ਇਹ ਸੈਲਬ ਵਾਲੀ ਫੀਲ ਲੈਣ ਲੱਗ ਜੇ, ਇਹ ਸਾਈਡ ਤੇ ਬੈਠੀ ਰਵੇ, ਸਾਰੇ ਜਾਣੇ ਗੱਲਾਂ ਕਰੀ ਜਾਂਦੇ, ਖੇਡੀ ਜਾਂਦੇ ਆ। ਮੈਨੂੰ ਕਹਿੰਦਾ ਵਾਹ, ਇੰਜੋਏ ਕਰ ਲਾਈਫ ਨੂੰ, ਇਹ ਸਮਾਂ ਵਾਪਸ ਨਹੀਂ ਆਉਣਾ ਤੇਰਾ, ਤੇਰੀ ਉਮਰ ਵਾਪਸ ਨਹੀਂ ਆਉਣੀ। ਇੱਕ ਨਾ ਇੱਕ ਦਿਨ ਤਾਂ ਤੂੰ ਮੈਚੁਰ ਹੋ ਹੀ ਜਾਣਾ, ਇੱਕ ਨਾ ਇੱਕ ਦਿਨ ਤੇਰਾ ਮੈਂਟਲੀ ਮੈਚੁਰ ਹੋ ਜਾਣਾ, ਤੈਨੂੰ ਅੱਡ ਰਹਿਣਾ ਹੀ ਪੈਣਾ।
ਹਾਂਜੀ,
ਪਰ ਜਿੰਨਾ ਚਿਰ ਇੰਜੋਏ ਕਰ ਸਕਦੀ ਆ, ਲੋਕਾਂ ਦੇ ਵਿੱਚ ਰਹਿ ਕੇ ਇੰਜੋਏ ਕਰ। ਸੋ ਉਹ ਚੀਜ਼ਾਂ ਜ਼ਰੂਰ ਸਿਖਾਈਆਂ, ਹੋਰ ਬਾਹਲਾ ਬੂਲਾ ਕੁਛ ਸਿਖਾਉਣ ਦੀ ਲੋੜ ਨਹੀਂ, ਬੱਚੇ ਅੱਜ ਕੱਲ੍ਹ ਆਪ ਹੀ ਸਿੱਖ ਜਾਂਦੇ ਆ।
ਹਾਂ, ਇਹ ਤੇ ਹੈ, ਅੱਜ ਕੱਲ੍ਹ ਦੇ ਬੱਚੇ ਬਹੁਤ ਫਾਸਟ ਨੇ।
ਹਾਂ, ਬਹੁਤ ਬਹੁਤ ਫਾਸਟ ਨੇ, ਹਨਾ, ਸਮਾਜ ਸਿਖਾ ਦਿੰਦਾ ਜੀ, ਅੱਜ ਕੱਲ੍ਹ ਸਮਾਜ ਸਿਖਾ ਦਿੰਦਾ ਵਾ।
ਬਿਲਕੁਲ
ਪੇਰੈਂਟਸ ਨੂੰ ਤਾਂ ਸਿਰਫ ਇੰਨਾ ਕੁ ਆ ਵੀ ਉਹ ਸੰਭਾਲ ਜੀ ਕਰ ਲੈਣ ਬੱਚਿਆਂ ਦੀ, ਚੰਗਾ ਮਾੜਾ ਦੱਸ ਦੇਣ, ਬਾਕੀ ਸਿਖਾਉਣ ਲਈ ਤਾਂ ਸਮਾਜ ਇੰਨਾ ਬੈਠਾ ਨਾ ਵੀ ਤੁਹਾਨੂੰ ਪਤਾ ਵੀ ਨਹੀਂ ਸਮਾਜ ਕੀ ਕੀ ਸਿਖਾ ਦਿੰਦਾ ਵਾ।
ਬਿਲਕੁਲ।
ਹਾਂ।
ਅੱਛਾ ਦਿਲਨੂਰ, ਤੁਹਾਡੇ ਤੋਂ ਜਾਣਨਾ ਚਾਹਾਂਗੀ, ਇਸ ਜਿਹੜਾ ਕਿਰਦਾਰ ਤੁਸੀਂ ਇਹਦੇ ਵਿੱਚ ਨਿਭਾ ਰਹੇ ਹੋ, ਉਹ ਤੁਹਾਡੀ ਰੀਅਲ ਲਾਈਫ ਦੇ ਨਾਲ ਕਿੰਨਾ ਕੁ ਮੇਲ ਖਾਂਦਾ ਹੈ?
ਹਾਂ, ਮੈਂ ਤੁਹਾਨੂੰ ਦੱਸਿਆ ਕਿ ਪੂਰਾ ਹੀ ਮੇਲ ਖਾਂਦਾ ਹੈ। ਮੈਂ 'ਚ ਮੈਂ ਕਮਜ਼ੋਰ ਹਾਂ, ਲੜਾਕੀ ਮੈਂ ਆ, ਤੇ ਹੋਰ ਵੀ ਬਹੁਤ ਚੀਜ਼ਾਂ ਨੇ, ਚਲੋ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਇਹ ਮਤਲਬ ਕਿ ਇਹ ਮਤਲਬ ਕਿ ਪਾਪਾ ਨੇ ਹੈ ਤੁਹਾਨੂੰ ਵੇਖ ਕੇ ਹੀ ਕਿਰਦਾਰ ਲਿਖਿਆ
ਹਾਂ, ਮੈਨੂੰ ਮਤਲਬ ਨਹੀਂ, ਪਾਪਾ ਨੇ ਕਿਰਦਾਰ ਲਿਖਿਆ, ਬਸ ਉਹ 'ਚ ਮੈਂ ਫਿੱਟ ਹੋ ਗਈ, ਫਿੱਟ ਹੋ ਗਈ, ਕਿਉਂਕਿ ਮੈਨੂੰ ਪਸੰਦ ਆਇਆ ਕਾਫੀ ਜਦੋਂ ਅਸੀਂ, ਕਿਉਂਕਿ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਰਾਈਟਿੰਗ ਜਿੱਦਾਂ ਪਾਪਾ ਕਰਦੇ ਸੀ ਤਾਂ ਮੈਂ ਟਾਈਪ ਕਰਦੀ ਹੁੰਦੀ ਸੀ ਐਂਡ ਪਾਪਾ ਉਹ ਕਰਦੇ ਹੁੰਦੇ ਸੀ, ਤਾਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਅਸੀਂ ਡਿਸਕਸ਼ਨਸ ਕਰਕੇ ਹੀ ਆਪਸ ਦੇ ਵਿੱਚ ਤੇ ਕਾਫੀ ਚੀਜ਼ਾਂ ਉਹ ਕੀਤੀਆਂ ਐਂਡ ਮੈਨੂੰ ਬਹੁਤ ਮਜ਼ਾ ਆਇਆ ਕਿ ਮੇਰਾ ਬਹੁਤ ਸੋਹਣਾ ਰਾਈਟਰ ਸਾਹਿਬ ਨੇ ਕਿਰਦਾਰ ਲਿਖਿਆ ਤੇ ਮੈਂ ਪਾਪਾ ਸਮਝ ਕੇ ਤਾਂ ਕਦੇ ਕੀਤਾ ਹੀ ਨਹੀਂ ਇਹਨੂੰ।
ਹੈ, ਫਿੱਟ ਹੋ ਗਈ।
ਐਂਡ ਸੈੱਟ 'ਤੇ ਵੀ ਅਸੀਂ ਜਦੋਂ ਇੱਕ ਦੂਜੇ ਸਾਡਾ ਇੱਕ ਸੀਨ ਹੁੰਦਾ ਸੀ ਤਾਂ ਮੈਨੂੰ ਕਦੇ ਫੀਲ ਹੀ ਨਹੀਂ ਆਈ ਕਿ ਮੇਰੇ ਪਾਪਾ ਨੇ, ਤੇ ਹਮੇਸ਼ਾ ਉਹ ਵਿਕਰਮ ਸਰ ਪੀਟੀ ਟੀਚਰ ਵਾਲੀ ਫੀਲ ਆਈ ਆ। ਸੋ ਯਾ।
ਅੱਛਾ, ਵੈਸੇ ਨਾ ਤੁਸੀਂ ਟ੍ਰੇਲਰ ਦੇ ਵਿੱਚ ਬੜੇ ਬੱਚਿਆਂ ਨੂੰ ਕੁੱਟ ਰਹੇ ਹੋ, ਰੀਅਲ ਲਾਈਫ ਦੇ ਵਿੱਚ ਕਿੱਦਾਂ ਇਹਦੇ ਫਾਦਰ ਹੋ ਤੁਸੀਂ?
ਨਹੀਂ ਨਹੀਂ, ਅਸੀਂ ਬਹੁਤ ਫਰੈਂਡਲੀ ਹਾਂ, ਇੱਦਾਂ ਤਾਂ ਕੁਛ ਨਹੀਂ।
ਫਰੈਂਡ ਨੇ ਇਹ ਰੁਕ ਜਾਓ, ਹੁਣ ਮੈਂ ਇਹਦੇ ਤੋਂ ਪੁੱਛਣਾ ਕਿ
ਨਹੀਂ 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 ਨਹੀਂ, ਕਈ ਵਾਰ ਜਦੋਂ ਗਲਤ ਕੰਮ ਕਰਤਾ ਕੋਈ ਜਾਂ ਉੱਦਾਂ ਦਾ ਕਰਤਾ, ਕੋਈ ਸ਼ਰਾਰਤ ਕਰਤੀ ਜਾਂ ਬ੍ਰਦਰ ਨਾਲ ਕੁਛ ਕਰਤਾ, ਫੇਰ ਤਾਂ ਚਲੋ ਡਾਂਟਣਾ ਹੀ ਆ, ਥੱਪੜ ਥੁੱਪੜ ਪੈ ਜਾਂਦੇ ਆ, ਪਰ ਉਹ ਬਹੁਤ ਅਸੀਂ ਫਰੈਂਡਲੀ ਰਹਿੰਦੇ ਹਾਂ ਇੱਕ ਦੂਜੇ ਨਾਲ।
ਡਾਂਟਣਾ ਹੀ ਹੈ।
ਹਾਂ।
ਕਿਆ ਪਤਾ ਨਹੀਂ, ਤੁਹਾਡੇ ਬੇਟੀ ਨੂੰ ਵੇਖ ਕੇ ਪਤਾ ਲੱਗਦਾ ਕਿ ਤੁਹਾਡੇ ਘਰ ਦਾ ਮਾਹੌਲ ਜਿਹੜਾ ਉਹ ਕਿੰਨਾ ਖੁਸ਼ਨੁਮਾ ਹੋਏਗਾ ਐਂਡ ਕਿੰਨਾ ਮਤਲਬ ਕਿ ਤੁਸੀਂ ਫਰੈਂਡਲੀ ਰਹਿੰਦੇ ਹੋ ਬੱਚਿਆਂ ਦੇ ਨਾਲ। ਇਹ ਚੀਜ਼ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ।
ਅੱਜ ਦੇ ਟਾਈਮ ਜ਼ਰੂਰੀ ਹੈ, ਤਾਂ ਹੀ ਹੈ ਨਾ, ਮੈਂ ਇਹੀ ਕਹਿਣਾ ਵਾ ਵੀ ਬੱਚੇ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਸਭ ਤੋਂ ਪਹਿਲੇ ਦੋਸਤ ਬਣ ਜਾਓ ਉਹਦੇ, ਮਾਂ ਸਭ ਤੋਂ ਪਹਿਲੀ ਸਹੇਲੀ ਬਣ ਜੇ, ਪਿਓ ਸਭ ਤੋਂ ਪਹਿਲਾ ਦੋਸਤ ਬਣ ਜੇ, ਕਿਉਂਕਿ ਉਹ ਜਦੋਂ ਤੁਹਾਡੇ ਨਾਲ ਸ਼ੇਅਰ ਕਰੂਗੀ, ਤੁਸੀਂ ਉਹਨੂੰ ਸਹੀ ਰਾਹ ਤੇ ਪਾਓਗੇ, ਤੇ ਜੇ ਕਿਸੇ ਹੋਰ ਨਾਲ ਸ਼ੇਅਰ ਕਰੂਗੀ, ਪਤਾ ਨਹੀਂ ਉਹਨੂੰ ਕਿੱਧਰ ਨੂੰ ਲੈ ਜਾਊਗਾ। ਮੈਂ ਇਹ ਨਹੀਂ ਕਹਿੰਦਾ ਹਰੇਕ ਬੰਦਾ ਗਲਤ ਹੁੰਦਾ, ਪਰ ਅੱਜ ਦੀ ਡੇਟ ਤੁਸੀਂ ਕਿਸੇ ਤੇ ਬਿਲੀਵ, ਵਿਸ਼ਵਾਸ ਨਾ ਹੀ ਕਰੋ ਤਾਂ ਚੰਗੀ ਗੱਲ ਹੈ। ਸਮਾਜ ਬਹੁਤ ਵਧੀਆ ਹੈ, ਚੰਗਾ ਹੈ, ਸਾਨੂੰ ਚੰਗੇ ਲੋਕ ਮਿਲਦੇ ਆ, ਪਰ ਜਦੋਂ ਆਪਣੀ ਬੱਚਿਆਂ ਦੀ ਗੱਲ ਆਉਂਦੀ ਜਾਂ ਇਹ ਪੇਰੈਂਟਸ ਦੀ ਗੱਲ ਕਰਨ, ਤਾਂ ਸਭ ਤੋਂ ਪਹਿਲਾ ਵਿਸ਼ਵਾਸ ਤੁਹਾਡਾ ਆਪਣੇ ਬੱਚਿਆਂ ਤੇ ਹੋਣਾ ਚਾਹੀਦਾ ਤੇ ਬੱਚਿਆਂ ਦਾ ਪੇਰੈਂਟਸ ਤੇ ਹੋਣਾ ਚਾਹੀਦਾ। ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਗਲਤੀਆਂ ਨੂੰ ਸਮਝਾਓ ਉਹਨਾਂ ਨੂੰ, ਨਾ ਕਰਨਾ, ਕੀ ਕਰਨਾ ਕੀ ਨਹੀਂ ਕਰਨਾ, ਇਹ ਚੀਜ਼ਾਂ ਸਮਝਾਓ ਉਹਨਾਂ ਨੂੰ, ਦੋਸਤ ਬਣ ਕੇ ਸਮਝਾ। ਅੱਜ ਉਹ ਗੱਲ ਨਹੀਂ ਰਹੀ ਕਿ ਤੁਸੀਂ ਬੱਚਿਆਂ ਨੂੰ ਥੱਲੇ ਰਾ ਕੇ ਜਾਂ ਤੈਨੂੰ ਅਕਲ ਨਹੀਂ ਹੋਈ, ਚੁੱਪ ਕਰ ਜਾ, ਮੈਂ ਕਰੂੰਗਾ। ਤੇ ਹੁਣ ਇਹਨਾਂ ਨੂੰ ਸਾਰਾ ਕੁਝ ਸਿਖਾਇਆ ਹੋਇਆ A to Z, ਘਰ ਦੇ ਕੰਮ ਤੋਂ ਲੈ ਕੇ, ਘਰ ਦੀਆਂ ਜ਼ਿੰਮੇਵਾਰੀ ਤੋਂ ਲੈ ਕੇ, ਪੈਸੇ ਦੀ ਕਮਾਈ ਆਉਂਦੀ ਕਿਵੇਂ ਆ, ਇਹ ਜਾਂਦੇ ਕਿੱਥੇ ਨੇ, ਕਿ ਸੇਵਿੰਗ ਕਿੰਨੀ ਕੁ ਕਰਨੀ ਆ, ਇੰਜੋਏ ਕਿੰਨਾ ਕੁ ਕਰਨਾ, ਹਰ ਚੀਜ਼ ਇਹਨਾਂ ਨੂੰ ਦੱਸ ਦਿੱਤੀ ਗਈ ਹੈ। ਗਾਂਹ ਇਹ ਆਪ ਹੀ ਆਪਣੀ ਜ਼ਿੰਦਗੀ ਜਿਵੇਂ ਮਰਜ਼ੀ ਜੀਣ, ਪਰ ਇੱਕ ਵਾਰ ਇਹਨਾਂ ਦਾ ਬੇਸ ਇਦਾਂ ਦਾ ਬਣਾਤਾ ਕਿ ਜ਼ਿੰਦਗੀ 'ਚ ਕਦੇ ਧੋਖਾ ਨਹੀਂ ਖਾਣਗੇ।
ਕੀ ਬਾਤ ਹੈ, ਬਹੁਤ ਵਧੀਆ ਚੀਜ਼ ਹੈ ਇਹ। ਸੋ ਹੁਣ ਤੁਹਾਡੇ ਦੋਵਾਂ ਤੋਂ ਇਜਾਜ਼ਤ ਲੈਣਾ ਚਾਹਾਂਗੀ and all the very best. ਇੱਕ ਪਹਿਲਾਂ ਸੀਰੀਜ਼ ਆਈਆਂ ਨੇ ਕਾਲਜ ਯੂਨੀਵਰਸਿਟੀਆਂ ਤੇ ਆਈਆਂ, ਬਟ ਸਕੂਲ ਦੇ ਉੱਤੇ, ਸਕੂਲ ਦੀ ਲਾਈਫ ਦੇ ਉੱਤੇ ਇਹ ਪਹਿਲੀ ਸੀਰੀਜ਼ ਹੈ, so all the very best.
Thank you so much ਜੀ। ਤੇ ਆਡੀਅੰਸ ਨੂੰ ਵੀ ਇਹੀ ਅਪੀਲ ਕਰਾਂਗੇ ਜੀ, ਅਸੀਂ ਐਫਰਟ ਲਾ ਕੇ ਇੱਕ ਨਵਾਂ ਸਬਜੈਕਟ ਬਣਾਇਆ, ਜੇ ਤੁਸੀਂ ਇਹਨੂੰ ਐਪਰੀਸ਼ੀਏਟ ਕਰੋਗੇ ਤਾਂ ਹੋਰ ਵਧੀਆ ਤਰੀਕੇ ਨਾਲ ਸੈਕਿੰਡ ਸੀਜ਼ਨ ਲੈ ਕੇ ਆਵਾਂਗੇ। ਤਿਆਰੀ ਪੂਰੀ ਹੈ, ਸੋ ਤੁਸੀਂ ਜ਼ਰੂਰ ਦੇਖਿਓ stu teens ਟੋਲਾ ਯਾਰਾਂ ਦਾ, 23 ਮਈ ਨੂੰ ਇਹਦਾ ਪਹਿਲਾ ਐਪੀਸੋਡ ਆ ਰਿਹਾ। Thank you so much.
Same.
Same, thank you so much. ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਣੇ, ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।